ਬੋਲੇ ਸੋ ਨਿਹਾਲ। ਇੰਨਾ ਕੁ ਕਹਿੰਦਾ ਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ, ਸਾਰੇ ਬਾਕੀ ਬਹਿ ਜਾਓ। ਜਿਹੜੇ ਸੰਗਤ, ਪੁਰਸ਼ਾਂ ਵੱਲੋਂ, ਮੇਰੇ ਵੀਰਾਂ ਵੱਲੋਂ ਸਾਰੇ ਬਹਿ ਜਾਓ। ਬੀਬੀਆਂ ਭੈਣਾਂ ਜਿਨ੍ਹਾਂ ਦੇ ਕੋਲ ਹਾਰ ਆ, ਹਾਰ ਪਾ ਕੇ ਪਿੱਛੇ ਭੈਣ ਜੀ ਨੂੰ ਮਿਲ ਕੇ ਬਹਿੰਦੇ ਜਾਓ ਸਾਰੇ ਸੰਗਤ।
ਬੋਲੇ ਸੋ ਨਿਹਾਲ।
ਹਾਰ ਪਾ ਕੇ ਸਤਿਕਾਰ ਦੇ ਨਾਲ ਤੇ ਪਿੱਛੇ ਹੋ ਕੇ ਮੇਰੀਆਂ ਭੈਣਾਂ ਬਹਿੰਦੇ ਜਾਓ।
ਵਾਈਡ ਐਂਗਲ ਕਰੋ, ਵਾਈਡ ਐਂਗਲ।
ਸਾਰੀ ਸੰਗਤ ਨੂੰ ਬੇਨਤੀ ਹੈ, ਜਿਹਨਾਂ ਸੰਗਤਾਂ ਨੇ ਸਨਮਾਨ ਕਰ ਲਿਆ, ਉਹ ਪਿੱਛੇ ਹੋ ਕੇ ਸਾਰੇ ਪਿਆਰ ਨਾਲ ਬਹਿੰਦੇ ਜਾਓ।
ਵਾਈਡ ਐਂਗਲ ਕਰੋ ਥੋੜਾ।
ਹਾਂਜੀ, ਇਸ ਤੋਂ ਪਿੱਛੋਂ 5 ਮਿੰਟ ਵਾਸਤੇ ਭਾਈ ਰਿਸ਼ਪਾਲ ਸਿੰਘ ਜੀ ਲਾਲੀ, ਜਿਨ੍ਹਾਂ ਨੇ ਮਾਣ ਹਾਸਲ ਆ ਵੀ ਜਦੋਂ ਕਿਸਾਨ ਸੰਘਰਸ਼ ਪ੍ਰਧਾਨ ਵੱਲੋਂ ਆਪਣਾ ਦਿੱਲੀ ਚੱਲਿਆ, ਉਹਦੇ ਵਿੱਚ ਲਗਭਗ ਜਿਨ੍ਹਾਂ ਦੀ 13 ਮਹੀਨੇ ਦੀ ਹਾਜ਼ਰੀ ਹੈ, 13 ਮਹੀਨੇ ਦੀ, ਇੱਕ ਦਿਨ ਵੀ ਜਿਹੜਾ ਯੋਧਾ ਘਰ ਨਹੀਂ ਆਇਆ, ਮੋਰਚੇ ਨੂੰ ਫਤਿਹ ਕਰਕੇ ਘਰ ਆਇਆ, ਉਹ 5 ਮਿੰਟ ਵਾਸਤੇ ਆਪਣੇ ਕੀਮਤੀ ਵਿਚਾਰ ਸੰਗਤਾਂ ਦੇ ਸਨਮੁਖ ਰੱਖਣਗੇ। ਭਾਈ ਰਿਸ਼ਪਾਲ ਸਿੰਘ ਜੀ ਲਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਦੇ ਪਤਵੰਤੇ ਸੱਜਣ, ਬੀਬੀਆਂ ਮਾਤਾਵਾਂ ਤੇ ਬਾਹਰੋਂ ਆਏ ਆਪਣੇ ਖੇਲੇ ਭੋਈਆਂ, ਸਾਰੀਆਂ ਸੰਗਤਾਂ ਨੂੰ ਤੇ ਆਪਣੇ ਮਾਤਾ ਜੀ ਜੋ ਅੰਮ੍ਰਿਤਪਾਲ ਦੇ ਮਾਤਾ ਜੀ ਆਏ ਆ, ਸਾਰਿਆਂ ਨੂੰ ਆਪਾਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਣੇ ਕੋਲ ਮਾਤਾ ਜੀ ਆਪਣੀ ਗੱਲਬਾਤ ਸੁਣਨ ਵਾਸਤੇ ਆਏ ਆ। ਆਪਾਂ ਨੇ ਜੈਕਾਰੇ ਨਹੀਂ ਬਹੁਤੇ ਲਾਉਣੇ, ਜਦੋਂ ਕੋਈ ਸਨਮਾਨ ਕਰਨਾ ਆਪਾਂ ਉਦੋਂ ਜੈਕਾਰਾ ਲਾਵਾਂਗੇ। ਆਪਾਂ ਉਦਾਂ ਹੀ ਜਿਹੜੇ ਜੈਕਾਰੇ ਨਹੀਂ ਲਾਉਣੇ। ਆਗੂਆਂ ਦੇ ਜਿਹੜੇ ਬਾਹਰੋਂ ਆਏ ਆ ਵੀਰ, ਜਿਹੜਾ ਵੀ ਟਾਈਮ ਆ ਸੈਕਟਰੀ ਸਾਹਿਬ ਦੱਸਣਗੇ, ਉਹਨਾਂ ਦੇ ਆਪਾਂ ਵਿਚਾਰ ਸੁਣਨੇ ਆ। ਕੋਈ ਜੈਕਾਰਾ ਜਿਹੜਾ ਉਦਾਂ ਹੀ ਬਿਨਾਂ ਕਿਸੇ ਕਹੇ ਤੋਂ ਜਿਹੜਾ ਜੈਕਾਰਾ ਨਹੀਂ ਆਪਾਂ ਬਹੁਤੇ ਲਾਉਣੇ, ਕਿਉਂਕਿ ਆਪਾਂ ਮਾਤਾ ਜੀ ਆਏ ਆ, ਨਾਲ ਬਹੁਤ ਸੂਝਵਾਨ ਆਪਣੇ ਨੌਜਵਾਨ ਵੀਰ ਆਏ ਆ, ਉਹਨਾਂ ਦੇ ਆਪਾਂ ਵਿਚਾਰ ਸੁਣਨੇ ਆ। ਮੈਂ ਦੱਸਣਾ ਚਾਹੁੰਦਾ ਵਾਂ, ਨਗਰ ਵੱਲੋਂ ਤੇ ਆਪਣਾ ਸਹਿਯੋਗ ਹੈ ਹੀ ਆ, ਸਾਡੀ ਆਜ਼ਾਦ ਸੰਘਰਸ਼ ਕਮੇਟੀ ਪੰਜਾਬ, ਜਿਹਦੇ ਸੂਬਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਟਾਂਡਾ, ਉਹਨਾਂ ਨੇ ਸਮਰਥਨ ਦਿੱਤਾ ਵਾ ਖਡੂਰ ਸਾਹਿਬ, ਇੱਕ ਵੱਡੀ ਖਡੂਰ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਪੂਰੇ ਹਲਕੇ ਦੀ, ਤੇ ਭਾਈ ਸਾਹਿਬ ਨੂੰ ਉਹਨਾਂ ਨੇ ਆਪਦਾ ਸਮਰਥਨ ਦਿੱਤਾ ਵਾ। ਅਸੀਂ ਸਾਰੀ ਜਥੇਬੰਦੀ ਵੱਲੋਂ ਭਾਈ ਸਾਹਿਬ ਦਾ ਸਮਰਥਨ ਦਿੰਦੇ ਆ। ਪਿੰਡ ਦੇ ਤੌਰ ਤੇ ਤੇ ਚਲੋ ਅਸੀਂ ਸਮਰਥਨ ਦਿੱਤਾ ਹੀ, ਕਿਉਂਕਿ ਸ਼ੁਰੂ ਤੋਂ ਅਸੀਂ ਜੋ ਵੀ ਐਦਾਂ ਆਪਣੇ ਕੈਂਡੀਡੇਟ ਖਾਲਸਾ ਪੰਥ ਵੱਲੋਂ ਖਿਲਾਰਿਆ ਜਾਵੇ, ਉਹਦਾ ਸਮਰਥਨ ਕਰਦੇ ਆ। ਪਿਛਲੇ ਟਾਈਮ ਜਿਹੜਾ ਆਪਾਂ ਬੀਬੀ ਖਾਲੜਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਨਗਰ ਭੈਲ ਨੇ ਜਿਹੜਾ ਜਿਤਾਇਆ ਸੀ, ਹੁਣ ਵੀ ਆਪਾਂ ਉਹਦੇ ਨਾਲੋਂ ਵੱਡੀ ਲੀਡ ਤੇ, ਉਹ ਤੇ ਚਲੋ ਉਦੋਂ ਸੋਸ਼ਲ ਮੀਡੀਆ ਤੇ ਬਹੁਤਾ ਨਹੀਂ ਪ੍ਰਚਾਰ ਹੋਇਆ ਤੇ ਕੋਈ ਹੋਰ ਨਹੀਂ ਐਡਾ ਪ੍ਰਚਾਰ ਸੰਗਤਾਂ ਦੇ ਵਿੱਚ ਹੋਇਆ, ਤੇ ਨਾਲੇ ਉਹ ਇੱਕ ਪਾਰਟੀ ਵੱਲੋਂ ਖੜੇ ਕੀਤੇ ਗਏ ਸੀ। ਪਾਰਟੀ ਨੇ ਫਰਕ ਪੈਂਦਾ ਵਾ। ਆਜ਼ਾਦ ਉਮੀਦਵਾਰ ਜਦੋਂ ਆਪਾਂ ਖੜਾ ਕਰਦੇ ਆ, ਉਹ ਸੰਗਤ ਵੱਲੋਂ ਖੜਾ ਕੀਤਾ ਜਾਂਦਾ। ਇਸ ਕਰਕੇ।